ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਤਸੁਕਤਾ ਹੁੰਦੀ ਹੈ ਹਰ ਗੱਲ ਦੇ ਵਿੱਚ। ਮੈਂ ਸਵੇਰੇ ਕੋਈ ਗੱਲ ਕਰਨ ਲੱਗਿਆ ਸੀ ਕਿ ਵੀਡੀਓ ਲੰਮੀ ਹੋ ਗਈ ਹੈ, ਅਗਲੀ ਵੀਡੀਓ 'ਚ ਗੱਲ ਕਰਾਂਗੇ। ਉਹ ਗੱਲ ਕੀ ਹੈ? ਸਾਡਾ ਜਿਹੜਾ ਸਮਾਜ ਹੈ, ਸਾਡਾ ਆਲਾ ਦੁਆਲਾ ਹੈ, ਗੁਰੂ ਘਰਾਂ ਦੇ ਪ੍ਰਬੰਧਕ ਹੈ, ਚਿੱਟੇ ਤੋਂ ਨੌਜਵਾਨੀ ਨੂੰ ਬਚਾਉਣ ਵਾਸਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੋ ਸਕਦਾ ਹੈ। ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਨਗਰਾਂ ਦੇ ਵਿੱਚ, ਪਿੰਡਾਂ ਸ਼ਹਿਰਾਂ ਦੇ ਵਿੱਚ ਅਨਾਉਂਸਮੈਂਟਾਂ ਕਰਵਾਉਣ। ਜਦੋਂ ਵੀ ਕੋਈ ਕੰਮ ਹੁੰਦਾ ਹੈ ਤਾਂ ਅਸੀਂ ਅਨਾਉਂਸਮੈਂਟ ਕਰਵਾਉਂਦੇ ਹਾਂ ਗੁਰੂ ਘਰ ਜਾ ਕੇ ਕਿ ਭਾਈ ਇਕੱਤਰ ਹੋਵੋ, ਫਲਾਨਾ ਕੰਮ ਹੈ। ਇਹਦੇ ਵਿੱਚ ਪ੍ਰਬੰਧਕ ਕਮੇਟੀਆਂ ਦਾ ਬਹੁਤ ਵੱਡਾ ਯੋਗਦਾਨ ਹੋਏਗਾ। ਸੋ ਮੇਰੀ ਸਾਰੇ ਹੀ ਸਿੱਖ ਸਮਾਜ ਨੂੰ, ਜੋ ਗੁਰੂ ਘਰਾਂ ਦੇ ਨਾਲ ਲਿੰਕ ਰੱਖਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਆਪੋ ਆਪਣੇ ਨਗਰਾਂ ਦੇ ਵਿੱਚ ਅਨਾਉਂਸਮੈਂਟਾਂ ਕਰਵਾਓ, ਨੌਜਵਾਨੀ ਨੂੰ ਚਿੱਟੇ ਤੋਂ, ਸਿੰਥੈਟਿਕ ਨਸ਼ਿਆਂ ਤੋਂ ਬਚਾਉਣ ਦੇ ਵਾਸਤੇ। ਸਭ ਤੋਂ ਪਹਿਲਾ ਕਰਮ ਸਾਡਾ ਇਹ ਹੈ। ਸਭ ਨੂੰ ਪਤਾ ਹੈ ਕਿ ਸਰਕਾਰ ਨਸ਼ਾ ਰੋਕ ਨਹੀਂ ਸਕਦੀ। ਕੈਪਟਨ ਤੋਂ ਲੈ ਕੇ ਅਕਾਲੀ ਰਾਜ, ਫਿਰ ਅੱਗੇ ਟਾਈਮ ਹੋਰ ਵੀ ਆਇਆ, ਇਹ ਪ੍ਰਤੀ ਦਿਨ ਪੰਜਾਬ ਦੇ ਨੌਜਵਾਨਾਂ ਨੂੰ ਨਿਘਾਰ ਦੇ ਵੱਲ ਹੀ ਲਿਜਾਂਦਾ ਰਿਹਾ। ਪਰ ਹੁਣ ਭਗਵੰਤ ਮਾਨ ਦੀ ਸਰਕਾਰ ਵੇਲੇ ਤਾਂ ਬਹੁਤ ਜ਼ਿਆਦਾ ਹੀ ਕੁਛ ਵੱਧ ਗਿਆ, ਕਿਉਂਕਿ ਹਰ ਚੀਜ਼ ਦਾ ਪਸਾਰਾ ਹੁੰਦਾ। ਜਦੋਂ ਬੂਟਾ ਲੱਗਦਾ ਧਰਤੀ ਦੇ ਵਿੱਚੋਂ, ਜਦੋਂ ਮੁੱਢ ਫੁੱਟਣਾ ਸ਼ੁਰੂ ਹੋ ਗਿਆ, ਅੱਗੇ ਉਹਦੀਆਂ ਬਾਈ ਸ਼ਾਖਾਂ ਵਧਣੀਆਂ ਹੀ ਵਧਣੀਆਂ। ਇਸੇ ਤਰ੍ਹਾਂ ਇਹ ਪੂਰੇ ਪੈਰ ਪਸਾਰ ਚੁੱਕਿਆ। ਪੰਜਾਬ ਦੇ ਵਿੱਚ ਜ਼ਿਆਦਾ ਹੈ, ਹੋਰ ਸਟੇਟਾਂ ਦੇ ਵਿੱਚ ਤਾਂ ਨਾਮ ਮਾਤਰ ਹੈ। ਪੰਜਾਬ ਦੇ ਵਿੱਚ ਜੇਕਰ ਖਸਖਸ ਦੀ ਖੇਤੀ ਹੁੰਦੀ ਹੈ ਤਾਂ ਨੌਜਵਾਨਾਂ ਦਾ ਰੁਝਾਨ ਚਿੱਟੇ ਵੱਲੋਂ ਘੱਟ ਸਕਦਾ। ਹੁਣ ਤੁਹਾਨੂੰ ਪਤਾ ਹੈ ਕਿ ਜਦੋਂ ਸਰਕਾਰਾਂ ਨੇ ਆਮ ਲੋਕਾਂ 'ਤੇ ਪਾਬੰਦੀ ਲਾ ਦਿੱਤੀ, ਮੈਂ ਕਿਉਂਕਿ ਨਸ਼ਿਆਂ ਦੀ ਗੱਲ ਚੱਲਦੀ ਹੈ ਤਾਂ ਨਸ਼ਿਆਂ ਦੀ ਗੱਲ ਹੀ ਕਰੂੰਗਾ। ਅੱਗੇ ਲੋਕ ਸ਼ਰਾਬਾਂ ਘਰ ਦੀਆਂ ਕੱਢ ਕੇ ਪੀਂਦੇ ਹੁੰਦੇ ਸੀ, ਆਮ ਖੇਤਾਂ 'ਚ ਪਾ ਲੈਣੀਆਂ, ਘਰਾਂ 'ਚ ਪਾ ਲੈਣੀ, ਕਿਤੇ ਵੀ ਰੱਖ ਲਓ। ਸਰਕਾਰ ਉਹਨੂੰ ਫੜਨ ਲੱਗ ਗਈ ਅਤੇ ਲੋਕ ਉਹ ਅੱਜ ਨਾਮ ਮਾਤਰ ਹੀ ਇਹੋ ਜਿਹੇ ਕੰਮ ਕਰਦੇ ਆ, ਕਿਉਂਕਿ ਉਹ ਚੀਜ਼ ਖਤਮ ਕਰਤੀ ਸਰਕਾਰ ਨੇ।
ਇਸੇ ਤਰ੍ਹਾਂ ਜੇਕਰ ਸਰਕਾਰ ਚਿੱਟੇ ਨੂੰ ਬੰਦ ਕਰਨਾ ਚਾਹੇ ਤਾਂ ਕੁਛ ਹੱਦ ਤੱਕ ਸਫਲ ਹੋ ਵੀ ਸਕਦੀ ਹੈ। ਕਿਹੜੇ ਤਰੀਕੇ ਦੇ ਨਾਲ? ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਦਾ ਪਸਾਰਾ ਹੋਵੇ ਤਾਂ ਕਿ ਨੌਜਵਾਨਾਂ ਨੂੰ ਟਰਨ ਦਿੱਤਾ ਜਾਵੇ, ਮੋੜ ਦਿੱਤਾ ਜਾਵੇ। ਚਿੱਟੇ ਤੋਂ ਲੋਕ ਉਸ ਪਾਸੇ ਵੱਲ ਨੂੰ ਮੁਹਾਰ ਮੋੜ ਸਕਦੇ ਹੈ। ਨਸ਼ਾ ਵਰਤਣ ਦਾ ਕਾਰਨ ਕੀ ਹੈ, ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਨੂੰ ਸਾਜ਼ਿਸ਼ਾਂ ਦੇ ਨਾਲ ਕਮਜ਼ੋਰ ਕੀਤਾ ਗਿਆ, ਸਪਰੇਆਂ ਰੇਹਾਂ ਦਿੱਤੀਆਂ ਗਈਆਂ, ਫਸਲਾਂ ਦੇਸੀ ਰੇਹ ਵਾਲੀਆਂ ਤਾਂ ਹੈ ਨਹੀਂ ਜਿਨ੍ਹਾਂ 'ਚ ਜਾਨ ਹੋਵੇ। ਡੈਰੀਆਂ ਖੋਲ੍ਹ ਕੇ, ਬੇਰੁਜ਼ਗਾਰ ਬਣਾ ਕੇ ਸਾਰਾ ਦੁੱਧ ਵੀ ਹੜੱਪਿਆ ਗਿਆ। ਘਰਾਂ ਦੇ ਵਿੱਚ ਜਿਹੜਾ ਖਾਣ ਨੂੰ ਕੋਈ ਪਸ਼ੂ ਚੰਗੇ ਰੱਖਦਾ, ਉਹ ਤਾਂ ਭਾਵੇਂ ਖਾ ਲਵੇ, ਨਹੀਂ ਬਹੁਤ ਮੁਸ਼ਕਲ ਹੈ। ਸੋ ਇਹ ਚੀਜ਼ਾਂ ਨੂੰ ਪੰਜਾਬ ਨੂੰ ਤਕਰੀਬਨ ਇਹ ਚੀਜ਼ਾਂ ਦੇ ਨਾਲ, ਸਾਜ਼ਿਸ਼ਾਂ ਦੇ ਨਾਲ ਹੀ ਪੰਜਾਬ ਨੂੰ ਟਾਰਗੇਟ ਕੀਤਾ ਗਿਆ। ਦੁੱਧ ਦੇ ਕਿੰਨੀਆਂ ਟਰੱਕ ਭਰ ਕੇ ਜਾਂਦੇ ਆ ਪੰਜਾਬ ਦੇ ਵਿੱਚੋਂ, ਕਦੇ ਕਿਸੇ ਨੇ ਸੋਚਿਆ? ਕੀ ਤੁਹਾਡੇ ਕੋਲੇ ਕਿਸ ਚੀਜ਼ ਦੀ ਕਮੀ ਆ ਪੰਜਾਬੀਓ? ਕੀ ਤੁਹਾਡੇ ਕੋਲੇ ਪੈਸਾ ਹੈ ਨਹੀਂ, ਤੁਸੀਂ ਦੁੱਧ ਵੇਚਦੇ ਹੋ? ਹਾਂ, ਮੰਨਦੇ ਹਾਂ ਕੋਈ ਗਰੀਬ ਪਰਿਵਾਰ ਹੈ, ਕੋਈ ਘਰ ਦੇ ਵਿੱਚ ਸਹਾਰਾ ਹੈ ਨਹੀਂ, ਉਹ ਆਪਦਾ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਸੀ। ਤੁਹਾਡੇ ਖਰਚੇ ਵਧਾ ਤੇ, ਤੁਹਾਨੂੰ ਦੇਸੀ ਨਹੀਂ ਰਹਿਣ ਦਿੱਤਾ ਗਿਆ। ਜਦੋਂ ਤੁਸੀਂ ਦੇਸੀ ਬਣਨ ਲੱਗ ਗਏ, ਆਪਦੀ ਜ਼ਮੀਨ ਦੇ ਨਾਲ ਜੁੜ ਗਏ ਪਹਿਲਾਂ ਦੇ ਵਾਂਗੂ, ਇਹ ਟਾਈਮ ਆਉਣਾ ਵੀ ਹੈ, ਕਦੋਂ ਆ ਜੇ, ਸਾਡੀ ਪੀੜ੍ਹੀ ਵੇਖੇ ਨਾ ਵੇਖੇ, ਭਾਵੇਂ ਹੋਰ ਪੀੜ੍ਹੀਆਂ ਵੀ ਲੰਘ ਜਾਣ। ਜਦੋਂ ਦੇਸੀ ਜ਼ਮੀਨ ਦੇ ਨਾਲ ਬੰਦਾ ਜੁੜਦਾ ਤਾਂ ਉਹ ਤਾਂ ਹੀ ਖੁਸ਼ਹਾਲ ਹੁੰਦਾ। ਇਸ ਕਰਕੇ ਸੰਭਲੋ, ਜ਼ਮੀਨ ਦੇ ਨਾਲ ਜੁੜ ਕੇ ਆਪਣੇ ਵਾਤਾਵਰਨ ਨੂੰ, ਆਪਣੇ ਆਲੇ ਦੁਆਲੇ ਨੂੰ ਸੁਧਾਰੋ, ਸੰਭਾਲੋ, ਲੋਕਾਂ ਦੇ ਵਿੱਚ ਪ੍ਰੇਮ ਪਿਆਰ ਦੇ ਨਾਲ ਵਿਚਰੋ। ਇਹ ਸਾਡਾ ਸਮਾਜ ਹੈ, ਸਾਡਾ ਪੰਜਾਬ ਆ, ਅਸੀਂ ਇੱਕ ਦੂਜੇ ਦੇ ਹਾਂ। ਇਹ ਗੱਲਾਂ ਬਹੁਤ ਸਮਝਣ ਦੀ ਲੋੜ ਹੈ। ਜਿਹੜੀਆਂ ਵੋਟਾਂ ਵਾਲੀਆਂ ਗੱਲਾਂ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਹੜਾ ਚੰਗਾ ਹੈ, ਕੀ ਕੰਮ ਕਰਦਾ, ਸਭ ਪਤਾ ਹੁੰਦਾ ਲੋਕਾਂ ਨੂੰ। ਇਹ ਤੁਸੀਂ ਆਪਦੇ ਹਿਸਾਬ ਨਾਲ ਚੱਲਣਾ, ਪਰ ਚੰਗੇ ਬੰਦਿਆਂ ਨੂੰ ਤੁਸੀਂ ਬਾਈ ਮੂਹਰੇ ਲੈ ਕੇ ਆਓ ਜੋ ਨੇਕ ਧਰਮ ਨੀਤ, ਚੰਗੀ ਨੀਤਾਂ ਵਾਲੇ ਆ। ਪਾਰਟੀਆਂ ਜੇ ਅਲੱਗ ਬਣਾਉਣੀਆਂ ਮਲਦੋਂ ਵੀ ਨਵੀਆਂ ਪਾਰਟੀਆਂ, ਇਹਨਾਂ ਨੇ ਆਪ ਪਾਰਟੀ ਬਣੀ ਹੈ ਦਿੱਲੀ ਤੋਂ, ਕੋਈ ਪੰਜਾਬ ਦੀ ਪਾਰਟੀ ਵੀ ਸਪੈਸ਼ਲ ਬਣ ਸਕਦੀ ਹੈ, ਇਹ ਕਿਹੜੀ ਗੱਲ ਹੈ, ਸਾਰਾ ਕੁਛ ਹੋ ਸਕਦਾ। ਪੰਜਾਬ ਦੇ ਬਹੁਤ ਸਮਝਦਾਰ ਸੂਝਵਾਨ ਬੰਦੇ ਹੈਗੇ ਆ। ਅਤੇ ਇੱਕ ਗੱਲ ਮੈਂ ਜ਼ਰੂਰ ਕਹਿੰਦਾ, ਜਿਨ੍ਹਾਂ ਨੇ ਮਜ਼ਾਕ ਉਡਾਇਆ ਵਿਧਾਨ ਸਭਾ ਦੇ ਵਿੱਚ ਖਸਖਸ ਦੀ ਖੇਤੀ ਦਾ ਵਿਚਾਰ ਨਹੀਂ ਕੀਤੀ, ਉਹ ਪਾਰਟੀ ਜਿੱਤਦੀ ਨਹੀਂ ਐਤਕੀ ਇਸ ਵਾਰ, ਇਹ ਮੇਰਾ ਦਾਅਵਾ ਹੈ।
ਮੇਰਾ ਮਕਸਦ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ, ਸੱਚ ਤਾਂ ਸੱਚ ਹੀ ਹੁੰਦਾ ਹੈ। ਸੋ ਦੋਸਤੋ, ਸਤਿ ਸ਼੍ਰੀ ਅਕਾਲ। ਇਹਨਾਂ ਗੱਲਾਂ ਦਾ ਸਾਨੂੰ ਧਿਆਨ ਕਰਨ ਦੀ ਲੋੜ ਹੈ। ਅਸੀਂ ਆਪਣੇ ਆਲੇ ਦੁਆਲੇ ਨੂੰ ਕਿਵੇਂ ਸੰਭਾਲਣਾ ਹੈ। ਨੌਜਵਾਨ, ਸਾਡੇ ਬਜ਼ੁਰਗ, ਸਾਡਾ ਥੰਮ੍ਹ, ਉਹ ਤਕਰੀਬਨ ਨੌਜਵਾਨ ਪੀੜ੍ਹੀ ਨੂੰ ਸੇਧ ਦੇਣ ਵਾਲੇ ਹੈ ਅਤੇ ਸਮਝਣ ਦੀ ਲੋੜ ਹੈ ਇਹਨਾਂ ਚੀਜ਼ਾਂ ਨੂੰ। ਅਸੀਂ ਪੰਜਾਬੀ ਹਾਂ ਅਤੇ ਪੰਜਾਬੀ ਬਣ ਕੇ ਹੀ ਰਹੋ। ਸਾਨੂੰ ਜਿਹੜਾ ਇਹ ਕਲਚਰਲ ਥੋਪਿਆ ਗਿਆ, ਇਹ ਤੋਂ ਦੂਰ ਰਹਿਣ ਦੀ ਲੋੜ ਹੈ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।